ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਪਿੰਡ ਅਬਲੂ ਤੇ ਕੋਠੇ ਲਾਲ ਸਿੰਘ ਦੇ ਬਾਈ ਗੁਰਪ੍ਰੀਤ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ ਤੇ ਵੀਡੀਓ ਦੇ ਵਿੱਚ ਇੱਕ ਸੂਣ ਵਾਲੀ ਮੱਝ ਆਪਾਂ ਤੁਹਾਨੂੰ ਦਿਖਾਉਣੇ ਆ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਕੱਲਾ ਕੱਲਾ ਥਣ ਹੈ ਤੇ ਨਾਲ ਮਿੱਤਰੋ ਬਾਈ ਕੋਲ ਇੱਕ ਕੱਟੀ ਵੀ ਵਿਕਾਊ ਹੈ ਤੇ ਕੱਦ ਕਾਠ ਵੀ ਠੀਕ ਆ, ਸਿਹਤ ਪੱਖੋਂ ਵੀ ਮਿੱਤਰੋ ਚੰਗੀ ਆ, ਸਿੰਗ ਜ਼ਰੂਰ ਖੁੱਲੇ ਨੇ ਪਰ ਦੁੱਧ ਵਾਲੀ ਮਿੱਤਰੋ ਮੱਝ ਹੈ, ਪਤਲੇ ਪਿੰਡੇ ਦੀ ਹੈ। ਤੇ ਜੇਕਰ ਕਿਸੇ ਵੀਰ ਨੂੰ ਭਰਾ ਨੂੰ ਲੋੜ ਹੋਵੇ ਤਾਂ ਬਾਈ ਗੁਰਪ੍ਰੀਤ ਦੇ ਨਾਲ ਕਰ ਸਕਦਾ ਸੰਪਰਕ। ਪੂਰੀ ਜਿਹੜੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ ਵੀ ਕਿੰਨਾ ਕੁ ਮਿੱਤਰੋ ਦੁੱਧ ਸੀ ਤੇ ਕਿਹੜਾ ਸੂਆ ਤੇ ਕੀ ਇਹਦਾ ਰੇਟ ਹੈ। ਹਾਂਜੀ ਬਾਈ ਜੀ ਗੁਰਪ੍ਰੀਤ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ।
ਆਪਣਾ ਪਿੰਡ ਹੈਗਾ ਅਬਲੂ ਕੋਠੇ ਲਾਲ ਸਿੰਘ ਵਾਲੇ।
ਕੋਠੇ ਲਾਲ ਸਿੰਘ ਵਾਲੇ ਆ ਜੀ। ਹਾਂਜੀ।
ਇਹਦੇ ਨੇੜੇ ਨੇੜੇ ਕਿਹੜੇ ਪਿੰਡ ਆ ਜਾਂਦੇ ਆ?
ਮਹਿਮਾ ਸਰਜਾ ਜੀ, ਮਹਿਮਾ ਭਗਵਾਨਾ ਜੀ।
ਮਹਿਮਾ ਸਰਜਾ, ਭਗਵਾਨਾ ਮਹਿਮਾ, ਠੀਕ ਹੈ, ਤੇ ਗੋਨਿਆਣਾ ਮੰਡੀ।
ਹਾਂਜੀ। ਗੋਨਿਆਣਾ ਮੰਡੀ ਜੀ।
ਗੋਨਿਆਣੇ ਤੋਂ ਮੰਨ ਲਾ 10 ਕਿਲੋਮੀਟਰ ਤੇ ਹੋਊ।
ਹਾਂਜੀ ਬਸ।
ਜ਼ਿਲ੍ਹਾ ਹੈਗਾ ਬਠਿੰਡਾ, ਠੀਕ ਹੈ।
ਬਠਿੰਡਾ। ਹਾਂਜੀ।
ਇਹ ਜਿਹੜੀ ਆਪਾਂ ਮੱਝ ਦਿਖਾਈ ਆ, ਕਿਹੜਾ ਸੂਆ ਜੀ ਇਹ?
ਇਹ ਚੌਥੇ ਸੂਏ ਸੂਗੀ ਜੀ ਆਪ।
ਚੌਥੇ ਸੂਏ ਸੂਗੀ। ਕਿੰਨੇ ਕੁ ਦਿਨ ਰਹਿੰਦੇ ਆ?
ਇਹਦੇ ਦਿਨ ਜੀ 15 ਤਰੀਕ ਨੂੰ ਪੂਰੇ ਆ ਜੀ।
15 ਤਰੀਕ ਨੂੰ, ਠੀਕ ਹੈ।
ਹਾਂਜੀ।
15 ਤਰੀਕ ਨੂੰ ਮਿੱਤਰੋ ਦਿਨ ਪੂਰੇ ਆ। ਥਣ ਲੇਵੇ ਦੀ ਸਾਫ਼ ਹੈ ਤੇ ਕੱਲਾ ਕੱਲਾ ਥਣ ਆ। ਕਿੰਨਾ ਕੁ ਦੁੱਧ ਕੱਢਿਆ ਜੀ ਇਹਨੇ ਸੱਜਰ ਥੱਲੇ?
ਸੱਜਰ ਥੱਲੇ 12 ਕੁ ਲੀਟਰ।
12 ਕੁ ਲੀਟਰ, ਠੀਕ ਹੈ।
ਹਾਂਜੀ।
ਮੁੱਲ ਫਿਰ ਕੀ ਕਰਤਾ ਜੀ?
ਮੁੱਲ 95,000 ਰੁਪਏ।
95,000। ਮਾਣ ਤਾਣ ਹੋ ਜੂਗਾ ਨਾ?
ਹਾਂਜੀ ਹਾਂਜੀ, ਮਾਨਤਾ।
ਠੀਕ ਹੈ। ਹੁਣ ਆਪਾਂ ਕੱਟੀ, ਇਹ ਪਿਛਲੇ ਸਾਲ ਦੀ ਕੱਟੀ ਹੈ ਜੀ, ਇਹਦਾ ਮੁੱਲ ਕੀ ਕਰਤਾ ਜੀ?
ਹਾਂਜੀ ਹਾਂਜੀ। ਇਹਦਾ 12,000 ਰੁਪਏ।
12,000, ਠੀਕ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਜ਼ਰੂਰਤ ਹੋਵੇ ਤਾਂ ਜ਼ਰੂਰ ਕਰੋ ਮਿੱਤਰੋ ਸੰਪਰਕ। ਕੋਈ ਫੋਟ ਨਹੀਂ, ਕੋਈ ਸਾਖ ਨਹੀਂ, ਕੱਲਾ ਕੱਲਾ ਮਿੱਤਰੋ ਥਣ ਹੈ ਤੇ ਮੁੱਲ ਹੈਗਾ 12,000 ਤੇ ਇਹਦਾ ਹੈਗਾ 95,000। ਤੇ ਫੋਨ ਨੰਬਰ ਜੀ ਆਪਣਾ?
62848 ਜੀ,
62848 22940।
22940। ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਨੂੰ ਲੋੜ ਹੋਵੇ ਤਾਂ ਜ਼ਰੂਰ ਕਰੋ ਮਿੱਤਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।